ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਕਰਾਂਗੇ ਸਟਿਚ ਸੂਟ ਤੇ ਵਰਕ। ਇਹ ਕਿਸੇ ਦਾ ਸੂਟ ਸਟਿਚ ਹੋ ਕੇ ਆਇਆ ਪਹਿਲਾਂ, ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਬਾਜੂ ਤੇ ਤੇ ਸਲਵਾਰ ਤੇ ਬੂਟੀਆਂ ਪਾਉਣੀਆਂ ਨੇ ਛੋਟੀਆਂ ਛੋਟੀਆਂ। ਪਹਿਲਾਂ ਆਪਾਂ ਕੀ ਕਰਾਂਗੇ, ਸਰਕਲ ਸਕੇਲ ਦੇ ਨਾਲ ਨਿਸ਼ਾਨੀਆਂ ਲਗਾ ਲਵਾਂਗੇ ਤਾਂ ਜੋ ਆਪਣੀ ਬੂਟੀ ਹੈ ਜਿਹੜੀ ਮਤਲਬ ਫਿਨਿਸ਼ਿੰਗ ਦੇ ਵਿੱਚ ਬਣੇ ਪੂਰੀ, ਛੋਟੇ ਵੱਡੇ ਉਹਨਾਂ ਦੇ ਉਹ ਡੰਡੀਆਂ ਜਾਂ ਪੱਤੇ ਰਹਿ ਨਾ ਜਾਣ। ਇੱਥੇ ਆਪਾਂ ਲੇਜ਼ੀ ਡੇਜ਼ੀ ਸਟਿਚ ਦੇ ਨਾਲ ਪਾਵਾਂਗੇ ਬੂਟੀ ਤੇ ਪੂਰੀ ਸੰਘਣੀ ਪਾਵਾਂਗੇ। ਇੱਕ ਤਾਂ ਹੁੰਦਾ ਨਾ ਆਪਾਂ ਵੀ ਥੋੜ੍ਹਾ ਜਿਹਾ ਬਿਰਲਾ ਬਿਰਲਾ ਫਲਾ ਫਲਾਵਰ ਪਾਉਂਦੇ ਹਾਂ, ਇਹਦੇ 'ਚ ਆਪਾਂ ਥੋੜ੍ਹਾ ਜਿਹਾ ਸੰਘਣਾ ਕਰਕੇ ਪਾਉਣਾ। ਆਹ ਦੇਖੋ, ਹੁਣ ਆਪਾਂ ਬਾਟਮ 'ਤੇ ਵੀ ਉਸੇ ਤਰ੍ਹਾਂ ਹੀ ਨਿਸ਼ਾਨੀਆਂ ਲਗਾ ਲਵਾਂਗੇ। ਸਾਈਡਾਂ 'ਤੇ ਵੀ ਦੇਖਣਾ ਵੀ ਦੋਨਾਂ ਸਾਈਡਾਂ 'ਤੇ ਦੇਖਣਾ ਵੀ ਆਪਾਂ ਕਿੰਨਾ ਫਰਕ ਰੱਖਣਾ, ਅਤੇ ਉੱਪਰ ਨੂੰ ਜਦੋਂ ਨਿਸ਼ਾਨੀ ਲਾਵਾਂਗੇ ਉੱਥੇ ਵੀ ਆਪਾਂ ਸੇਮ ਹੀ ਰੱਖਣਾ ਗਾ ਉਹ ਡਿਸਟੈਂਸ। ਹੁਣ ਇੱਥੇ ਦੇਖੋ, ਮੈਂ ਸਾਈਡ 'ਤੇ ਨਿਸ਼ਾਨੀ ਲਗਾ ਰਹੀ ਹਾਂ ਅਤੇ ਦੂਸਰੇ ਪਾਸੇ ਵੀ ਜਦੋਂ ਆਪਾਂ ਲਗਾਵਾਂਗੇ ਸੇਮ ਹੀ ਇਹਨਾਂ ਦਾ ਫਰਕ ਹੋਵੇ ਵੀ, ਮਤਲਬ ਇੱਦਾਂ ਨਹੀਂ ਹੈਗਾ ਵੀ ਤੁਸੀਂ ਇੱਧਰ ਉੱਧਰ ਕਰਕੇ ਪਾ ਦੇਵੋ ਆਪਣੇ ਅਕੋਰਡਿੰਗ। ਜੇ ਤੁਸੀਂ ਇੰਚੀ ਟੇਪ ਦੇ ਨਾਲ ਪ੍ਰੋਪਰ ਇਹਨੂੰ ਮਿਣ ਕੇ ਫੇਰ ਪਾਉਣਾ ਤਾਂ ਜੋ ਫਿਨਿਸ਼ਿੰਗ ਵਧੀਆ ਆਵੇ। ਸੂਟ ਦੀ ਕੰਪਲੀਟ ਲੁੱਕ ਦੇਖਣ ਦੇ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਐਂਡ 'ਤੇ ਮੈਂ ਸੂਟ ਦੀ ਕੰਪਲੀਟ ਲੁੱਕ ਪਾਉਂਗੀ ਜੀ ਵਰਕ ਤੋਂ ਬਾਅਦ। ਹੁਣ ਆਪਾਂ ਕਰਦੇ ਹਾਂ ਵਰਕ ਸਟਾਰਟ। ਆਪਾਂ ਕੀ ਕਰਨਾ, ਪਹਿਲਾਂ ਸੈਂਟਰ 'ਚੋਂ ਸੂਈ ਕੱਢਣੀ ਆ, ਉਸ ਤੋਂ ਬਾਅਦ ਸੇਮ ਹੋਲ ਦੇ ਵਿੱਚ ਜਾ ਕੇ ਫਿਰ ਉਹਦੇ ਜਿਹੜਾ ਆਪਾਂ ਸਰਕਲ ਲਗਾਇਆ ਸੀ ਉਹਦੇ ਜਮਾਂ ਸਿਰੇ 'ਤੇ ਕੱਢਣੀ ਆ, ਅਤੇ ਧਾਗਾ ਜਿਹੜਾ ਹੈਗਾ ਉਹ ਸੂਈ ਤੋਂ ਕੀ ਰੱਖਣਾ, ਉੱਪਰ ਦੀ ਰੱਖਣਾ ਗਾ। ਲੇਜ਼ੀ ਡੇਜ਼ੀ ਸਟਿਚ ਬਣਾਉਣਾ, ਮਤਲਬ ਮੈਂ ਇਹ ਪਹਿਲਾਂ ਵੀ ਵੀਡੀਓ 'ਚ ਦੱਸਿਆ ਸੀ ਲੇਜ਼ੀ ਡੇਜ਼ੀ ਸਟਿਚ, ਅਤੇ ਜਿਹਨੇ ਨਹੀਂ ਉਹ ਵੀਡੀਓ ਦੇਖੀ ਤਾਂ ਇਹਦੇ 'ਚ ਦੇਖ ਲਿਓ ਧਿਆਨ ਨਾਲ, ਤੁਹਾਨੂੰ ਸਮਝ ਆ ਜਾਊ। ਹੁਣ ਆਪਾਂ ਕੀ ਕਰਨਾ ਗਾ, ਇਹ ਧਾਗੇ ਨੂੰ ਕੀ ਕਰਨਾ, ਦੱਬ ਦੇਣਾ ਗਾ। ਠੀਕ ਹੈ ਜੀ। ਇਹਦੇ ਦੇਖੋ, ਮੈਂ ਸਰਕਲ ਦੇ ਨਾ ਚਾਰੇ ਪਾਸੇ ਨਿਸ਼ਾਨੀਆਂ ਲਗਾਈਆਂ ਹੋਈਆਂ ਨੇ ਚਾਰ। ਇਹਦੇ ਨਾਲ ਕੀ ਹੁੰਦਾ ਗਾ ਵੀ ਆਪਣੀ ਸਫਾਈ ਵਧੀਆ ਆ ਜਾਂਦੀ ਆ। ਹੁਣ ਮੈਂ ਇੱਧਰਲੀ ਸਾਈਡ ਪਹਿਲਾਂ ਪਾਉਂਗੀ, ਪਹਿਲਾਂ ਉਹਦੇ ਨਾਲ ਨਹੀਂ ਪਾਉਂਦੀ, ਪਹਿਲਾਂ ਜਿੱਥੇ ਜਿੱਥੇ ਮੈਂ ਨਿਸ਼ਾਨੀਆਂ ਲਾਈਆਂ ਨੇ ਉੱਥੇ ਪਾ ਲਊਂਗੀ। ਪਹਿਲਾਂ ਆਪਾਂ ਕੀ ਕਰਾਂਗੇ, ਇਹ ਚਾਰੇ ਜਿਹੜੀਆਂ ਹੈਗੀਆਂ ਨੇ ਸਟਿਚ ਇਹ ਕੰਪਲੀਟ ਕਰ ਲਵਾਂਗੇ, ਜਿਹੜੀਆਂ ਮੈਂ ਸਰਕਲ 'ਤੇ ਨਿਸ਼ਾਨੀਆਂ ਲਗਾਈਆਂ ਹੋਈਆਂ ਨੇ ਸਾਈਡਾਂ 'ਤੇ, ਤੁਹਾਨੂੰ ਦਿਖ ਹੀ ਰਿਹਾ ਹੋਣਾ।
ਹੁਣ ਦੇਖੋ ਆਪਾਂ ਇਹ ਚਾਰੇ ਡੰਡੀਆਂ ਪਾ ਲਈਆਂ। ਹੁਣ ਆਪਾਂ ਕੀ ਕਰਾਂਗੇ, ਹੁਣ ਨਾ ਦੋ ਦੋ ਦੇ ਵਿਚਕਾਰ ਸਾਰੇ ਫਿਲ ਕਰ ਦੇਵਾਂਗੇ ਜਿਹੜਾ ਖਾਲੀ ਥਾਂ ਦੋਨਾਂ ਦੇ। ਹੁਣ ਆਪਾਂ ਜਮਾਂ ਵਿਚਕਾਰ ਪਾਵਾਂਗੇ ਇੱਕ ਸਟੈਪ। ਹੁਣ ਦੇਖੋ ਆਪਾਂ ਜਿਹੜੇ ਪਹਿਲਾਂ ਪਾਏ ਸੀਗੇ ਦੋ ਦੋ ਨਾ, ਉਹਨਾਂ ਦੇ ਵਿਚਕਾਰ ਵੀ ਪਾਤਾ। ਹੁਣ ਜਿਹੜੇ ਇਹ ਸਾਰੇ ਨੇ, ਹੁਣ ਇਹਨਾਂ ਦੇ ਵਿਚਕਾਰ ਹੋਰ ਇੱਕ ਇੱਕ ਪਾ ਦੇਵਾਂਗੇ ਆਪਾਂ। ਆਹ ਦੇਖੋ ਜੀ ਇੱਦਾਂ। ਇਹ ਤੁਸੀਂ ਜਿਹੜਾ ਹੈਗਾ ਲਾਈਨ ਵਾਈਜ਼ ਵੀ ਪਾ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈਗਾ ਵੀ ਪਹਿਲਾਂ ਤੁਸੀਂ ਉਹ ਚਾਰ ਮਾਰਨੀਆਂ ਨੇ, ਫਿਰ ਅਗਲੀਆਂ ਦੋ, ਫਿਰ ਵਿੱਚ ਇੱਕ ਇੱਕ ਫਿਲ ਕਰਨੀ ਆ। ਇਹਨਾਂ ਨੂੰ ਇੱਦਾਂ ਕਰਨ ਦਾ ਮੇਰਾ ਮਕਸਦ ਇੱਕ ਤਾਂ ਇਹ ਹੈ ਵੀ ਇੱਕ ਤਾਂ ਤੁਹਾਨੂੰ ਈਜ਼ੀਲੀ ਸਮਝ ਆ ਜਾਊਗਾ, ਦੂਸਰਾ ਜਿਹੜਾ ਹੈਗਾ ਗਾ ਵੀ ਸਫਾਈ ਵਧੀਆ ਆਊਗੀ। ਇਹ ਫਰੈਸ਼ਰਸ ਲਈ ਆ, ਮਤਲਬ ਜਿਨ੍ਹਾਂ ਨੇ ਪਹਿਲਾਂ ਮਤਲਬ needlework ਨਹੀਂ ਕੀਤਾ ਹੋਇਆ ਨਾ, ਉਹਨਾਂ ਲਈ ਆ, ਮਤਲਬ ਫਿਨਿਸ਼ਿੰਗ ਵਧੀਆ ਆਉਂਦੀ ਹੈ ਇੱਦਾਂ ਕਰਨ ਨਾਲ। ਨਹੀਂ ਜੇ ਤੁਸੀਂ ਮਤਲਬ ਪਹਿਲਾਂ ਤੋਂ needlework ਕਰਦੇ ਹੋ, ਤੁਹਾਡੇ ਹੱਥ ਦੀ ਸਫਾਈ ਹੈਗੀ ਆ, ਤੁਸੀਂ ਇਹਨੂੰ ਲਾਈਨ ਵਾਈਜ਼ ਵੀ ਕਰ ਸਕਦੇ ਹੋ ਜੀ। ਕੋਈ ਇਹ ਐਵੇਂ ਨਹੀਂ ਹੈਗਾ ਵੀ ਹਾਂ ਤੁਸੀਂ ਇੱਦਾਂ ਹੀ ਕਰਨਾ ਜਿਵੇਂ ਮੈਂ ਦੱਸਿਆ। ਬਸ ਇਹਦੇ ਨਾਲ ਇਹ ਹੈ ਵੀ ਜਿਹੜੀਆਂ ਆਪਾਂ ਵਿੱਚ ਪੱਤੀਆਂ ਪਾਉਣੇ ਆ, ਇਹ ਸਟਿਚ ਜਿਹੜੇ ਭਰਦੇ ਹਾਂ, ਉਹਨਾਂ ਦੀ ਇੱਕ ਤਾਂ ਹੈਗਾ ਡਿਸਟੈਂਸ ਮਤਲਬ ਮੇਨਟੇਨ ਰਹਿੰਦੀ ਆ, ਸੇਮ ਜਿਹੀ ਰਹਿੰਦੀ ਆ ਅਤੇ ਉਹ ਦੇਖਣ 'ਚ ਫਿਰ ਵਧੀਆ ਲੱਗਦਾ ਗਾ। ਨਹੀਂ ਮਤਲਬ ਜੇ ਆਪਾਂ ਲਾਈਨ ਵਾਈਜ਼ ਪਾਉਂਦੇ ਹਾਂ, ਕਿਤੇ ਕਿਤੇ ਇਹ ਹੋ ਜਾਂਦਾ, ਕਿਤੇ ਖੁੱਲ੍ਹਾ ਬਣ ਜਾਂਦਾ ਗਾ, ਕਿਤੇ ਭੀੜਾ ਬਣ ਜਾਂਦਾ ਫਲਾਵਰ। ਠੀਕ ਹੈ ਜੀ, ਹੋਰ ਕੋਈ ਮਕਸਦ ਨਹੀਂ ਹੈਗਾ ਮੇਰਾ ਇੱਦਾਂ ਕਰਨ ਦਾ। ਹੁਣ ਅੱਗੇ ਆਪਾਂ ਕੀ ਕਰਾਂਗੇ, ਵਿਚਕਾਰ ਜਿਹੜੀ ਇਹਦੇ ਮਤਲਬ ਜਗ੍ਹਾ ਬਚੀ ਆ, ਉੱਥੇ ਆਪਾਂ ਕੀ ਕਰਾਂਗੇ, ਫਰੈਂਚ ਨੋਟ ਕਰ ਦੇਵਾਂਗੇ। ਫਰੈਂਚ ਨੋਟ ਨਾਲ ਉਹ ਜਿਹੜੀ ਜਗ੍ਹਾ ਖਾਲੀ ਬਚ ਗਈ ਉਹਨੂੰ ਭਰ ਦਾਂਗੇ, ਇਸ ਕਰਕੇ ਇਹਦੇ 'ਚ ਮਤਲਬ ਵਧੀਆ ਫਿਨਿਸ਼ਿੰਗ ਆ ਜੂ। ਫਰੈਂਚ ਨੋਟ ਦੀ ਜਗ੍ਹਾ 'ਤੇ ਜੇ ਤੁਸੀਂ ਮੋਤੀ ਲਗਾਉਣਾ ਗਾ, ਉਹ ਵੀ ਲਗਾ ਸਕਦੇ ਹੋ, ਉਹ ਵੀ ਵਧੀਆ ਲੱਗੂਗਾ ਜੀ। ਆਹ ਦੇਖੋ ਜੀ, ਆਪਣਾ ਫਲਾਵਰ ਬਣ ਕੇ ਰੈਡੀ ਆ। ਹੁਣ ਆਪਾਂ ਲਗਾਵਾਂਗੇ ਤੇ ਪੱਤੇ। ਪਹਿਲਾਂ ਆਪਾਂ ਕੀ ਕਰਾਂਗੇ, ਇਸ ਐਂਕਰ ਥਰੈਡ ਨੂੰ ਤਿੰਨ ਲੜਾ ਕਰ ਲਾਂਗੇ, ਛੇ ਲੜਾ ਹੁੰਦਾ ਨਾ, ਅਤੇ ਹੁਣ ਆਪਾਂ ਪਤਲੀ ਡੰਡੀ ਬਣਾਉਣੀ ਆ, ਤਾਂ ਕਰਕੇ ਇਹਨੂੰ ਤਿੰਨ ਲੜਾ ਕਰਕੇ ਸਟੈਮ ਸਟਿਚ ਦੇ ਨਾਲ ਆਪਾਂ ਇਹਦੀ ਡੰਡੀ ਬਣਾ ਲਵਾਂਗੇ। ਹੁਣ ਜਿਵੇਂ ਆਪਾਂ ਸਿੰਪਲ ਪੱਤੇ ਬਣਾਉਣੇ ਹੁੰਦੇ ਆ, ਮੈਂ ਪਹਿਲਾਂ ਵੀ ਵੀਡੀਓਜ਼ 'ਚ ਦੱਸਿਆ ਹੋਇਆ ਗਾ ਪੱਤੇ ਕਿਵੇਂ ਬਣਦੇ ਆ, ਉਸ ਤਰ੍ਹਾਂ ਆਪਾਂ ਇਹਦੇ ਪੱਤੇ ਲਗਾ ਦੇਵਾਂਗੇ। ਇਹ ਹੈ ਜੀ ਹੁਣ ਸੂਟ ਦੀ ਕੰਪਲੀਟ ਲੁੱਕ, ਅਤੇ ਇਹ ਇੱਕ ਸਿੰਪਲ ਸੂਟ ਤੋਂ ਆਪਾਂ ਇਹਨੂੰ ਫੈਂਸੀ ਸੂਟ ਬਣਾ ਦਿੱਤਾ। ਅਤੇ ਇੱਦਾਂ ਹੀ ਤੁਸੀਂ ਹੀ ਆਪਣੇ ਘਰੇ ਮਤਲਬ ਜੋ ਵੀ ਤੁਹਾਡੇ ਸਿੰਪਲ ਸੂਟ ਨੇਗੇ, ਉਹਨਾਂ ਨੂੰ ਤੁਸੀਂ ਇਸੇ ਤਰ੍ਹਾਂ ਹੀ ਮਤਲਬ ਵਰਕ ਕਰਕੇ ਉਹਨਾਂ ਨੂੰ ਵਧੀਆ ਫੈਂਸੀ ਬਣਾ ਸਕਦੇ ਹੋ। ਅੱਗੇ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।